ਬੜੀ ਮਿਹਨਤ ਕਰ ਰਹੇ ਆ ਮੁੰਡੇ। ਹਾਂ, ਪਾਇਆ ਤੁਸੀਂ ਅੱਗੇ ਲੜਕਾ ਮਾਰ।
ਹਾਂਜੀ, ਕਰਦਾ ਕਰਦਾ ਦੋ ਮਿੰਟ।
ਆ ਜਾ ਫਿਰ।
ਲੈ ਲਓ, ਲੈ ਲਓ, ਲੈ ਲਓ।
ਮਾਰ।
ਆ ਮੈਂ ਖਬਰ ਕਰਦਾ ਪਿਆ ਕਮਿਸ਼ਨਰ ਕੋਠੀ ਤੋਂ।
ਕਿੱਥੋਂ ਦਾ ਕੀ ਕਰਨੇ? ਜੇ ਹੋਲੀ ਖੇਡਣੀ ਸੀ ਤੇ ਉਹ ਅਨੰਦਪੁਰ ਸਾਹਿਬ ਕਿੱਥੇ ਗਏ? ਉੱਥੇ ਜਾਓ, ਉੱਥੇ ਜਾਓ। ਹੋਲੀ ਇੱਥੇ ਹੁਰਮਤੀ ਕਰਦੇ ਹੋ, ਇਹਦੇ ਵਿੱਚ ਮਾਰੋ ਮੋਟਰਸਾਈਕਲ। ਆ ਇਧਰ ਸੁਣ।
ਉਹ ਧਾਰੀਵਾਲ।
ਇਹ ਨਾ ਚੁੱਪ ਕਰਕੇ ਨਿਕਲ ਜਾਓ ਸ਼ਹਿਰ ਛੱਡ ਕੇ।
ਕੀ ਕਹਿਣਾ ਚਾਹੋਗੇ ਗੁਰਨਾਮ ਸਿੰਘ ਜੀ, ਜਿਹੜੇ ਅੱਜ ਮੁੰਡਿਆਂ ਨੂੰ ਫੜਿਆ?
ਇਹ ਨਾ ਮੁੰਡਿਆਂ ਜੀ, ਇਹ ਤਿੰਨ ਤਿੰਨ ਜਾਣੇ ਹੁੱਲੜ ਹੁੜਮਤੀ ਕਰਨ ਦੇ ਸੀ। ਕੋਈ ਪਿੰਡਾਂ ਤੋਂ ਆਇਆ, ਕੋਈ ਸ਼ਹਿਰਾਂ ਦੇ ਵਿੱਚ ਰਲ ਕੇ ਆਪਸ ਵਿੱਚ ਮੁੰਡੇ ਇਦਾਂ ਹੁੱਲੜਬਾਜੀ ਕਰਨ ਦੇ ਸੀ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਕੜਿਆ, ਜਿਹਨੇ ਦਸ ਬਾਰਾਂ ਜਾਣੇ ਸੀ, ਤੇ ਉਹਨਾਂ ਦੇ ਚਲਾਨ ਵੀ ਕੀਤੇ, ਤਿੰਨ ਤਿੰਨ ਟ੍ਰਿਪਲਿੰਗ ਦੇ ਚਲਾਨ ਕੀਤੇ ਜੀ। ਤੇ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਜ- ਜਿੱਥੋਂ ਜਿੱਥੋਂ ਤੁਸੀਂ ਆਏ, ਉੱਥੇ ਉੱਥੇ ਚਲੇ ਜਾਓ, ਇੱਥੇ ਹੁੜਮਤੀ ਕਰੋਗੇ ਫਿਰ ਪਰਚਾ ਹੋ ਜਾਣਾ ਤੁਹਾਡੇ ਤੇ।
ਠੀਕ ਹੈ।
ਠੀਕ ਹੈ ਜੀ। ਤੇ ਉਹਨਾਂ ਨੇ ਮਾਫੀਆਂ ਮੰਗੀਆਂ ਜੀ, ਤੇ ਮਾਫੀਆਂ ਮੰਗੀਆਂ ਤੇ ਉਹਨਾਂ ਨੂੰ ਫਿਰ ਅਸੀਂ ਛੱਡ ਦਿੱਤਾ।